ਮਾਲਵੇ ਦੀ ਪਵਿੱਤਰ ਧਰਤੀ Mastuana Sahib ਜ਼ਿਲ੍ਹਾ ਸੰਗਰੂਰ ਵਿਖੇ ਸ਼੍ਰੀਮਾਨ 111 ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜੀ ਦੀ 98ਵੀਂ ਸਾਲਾਨਾ ਬਰਸੀ ਬਹੁਤ ਹੀ ਸ਼ਰਧਾ ਨਾਲ ਮਨਾਈ ਗਈ। ਇਸ ਮੌਕੇ Gurduara Gursagar Sahib ਵਿੱਚ ਆਰੰਭ ਕੀਤੇ ਪਾਠਾਂ ਦੇ ਭੋਗ ਪਾਏ ਗਏ। ਦੇਸ਼ਾਂ ਵਿਦੇਸ਼ਾਂ ਤੋਂ ਵੱਡੀ ਗਿਣਤੀ ਵਿੱਚ ਸੰਗਤਾਂ ਪੁੱਜ ਕੇ ਅਸਥਾਨ ਤੇ ਨਤਮਸਤਕ ਹੋਈਆਂ ਤੇ ਆਪਣਾ ਜੀਵਨ ਸਫਲਾ ਕੀਤਾ।
ਵਾਹਿਗੁਰੂ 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 ਵਾਹਿਗੁਰੂ।
ਧਰਤੀ ਮੋਲੇ ਆਕਾਸ਼ ਮੋਲੇ ਆਕਾਸ਼ ਮੋਲੇ ਧਰਤੀ ਮੋਲੇ ਧਰਤੀ ਘਟ ਘਟ ਮੋਲੇ ਘਟ ਘਟ ਮੋਲੇ ਆਤਮ ਪਰਵਾਹ।
ਕੈਸਾ ਸਮਾਂ ਆ ਗਿਆ ਬਦਲੀ ਉੱਚਾ ਜ਼ਮਾਨੇ ਦੀ, ਆਪਣੇ ਮਤਲਬ ਦੀ ਅੱਜ ਹੋ ਗਈ ਦੁਨੀਆ ਸਾਰੀ। ਦੋਸਤ ਨਾਲ ਦੋਸਤਾਂ ਦਗਾ ਕਮਾਉਂਦੇ ਵੇਖੇ ਨੇ ਸੱਚ ਅੱਖਾਂ ਦੇ, ਮਿੱਤਰਾਂ ਦੀ ਬਸ ਖਾਣ ਪੀਣ ਦੀ ਯਾਰੀ।
98ਵੀਂ ਬਰਸੀ ਸੰਤ ਬਾਬਾ ਅਤਰ ਸਿੰਘ ਜੀ ਦੀ ਮਨਾ ਰਹੇ ਹਾਂ, ਤਾਂ ਉਹਨਾਂ ਵੱਲੋਂ ਦਿੱਤਾ ਹੋਇਆ ਇੱਕ ਮਿਸ਼ਨ, ਇੱਕ ਵਿਜ਼ਨ, ਉਹ ਦੂਰ ਅੰਦੇਸ਼ੀ ਵਾਲਾ ਕਿ ਧਰਮ ਦੇ ਨਾਲ ਨਾਲ ਵਿੱਦਿਆ ਬਹੁਤ ਜ਼ਰੂਰੀ ਹੈ। ਇਸੇ ਵਿਜ਼ਨ ਨੂੰ ਲੈ ਕੇ ਸੰਤ ਬਾਬਾ ਅਤਰ ਸਿੰਘ ਜੀ ਨੇ ਅੱਜ ਤੋਂ 100 ਸਾਲ ਪਹਿਲਾਂ ਇੱਥੇ ਵਿੱਦਿਆ ਦੀਆਂ ਜੋਤਾਂ ਜਲਾਈਆਂ। 1913 ਦੇ ਵਿੱਚ ਸਕੂਲ ਸ਼ੁਰੂ ਕੀਤਾ, ਉਸ ਤੋਂ ਪਹਿਲਾਂ ਲੜਕੀਆਂ ਦਾ ਸਕੂਲ ਸ਼ੁਰੂ ਕੀਤਾ ਅਤੇ 1920 ਦੇ ਵਿੱਚ ਡਿਗਰੀ ਕਾਲਜ ਸ਼ੁਰੂ ਕੀਤਾ ਤੇ ਅੱਜ ਇਹ ਇੱਥੇ 10 ਵਿੱਦਿਅਕ ਅਦਾਰੇ ਬਣ ਚੁੱਕੇ ਨੇ। ਸਪੋਰਟ ਅਥਾਰਟੀ ਆਫ ਇੰਡੀਆ the centre ਬਣ ਚੁੱਕਿਆ ਤੇ ਜਿਨ੍ਹਾਂ ਦੇ ਵਿੱਚੋਂ ਅਕਾਲ ਸੀਡ ਫਾਰਮ, ਜੋ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਨਾਲ ਐਫੀਲੀਏਟਡ ਹੈ। ਇਹਨਾਂ ਵਿੱਦਿਅਕ ਅਦਾਰਿਆਂ ਦੇ ਵਿੱਚੋਂ ਜਿੱਥੇ ਵੱਡੇ ਵੱਡੇ ਸਪੋਰਟਸਮੈਨ ਅਤੇ ਵੱਡੇ ਵੱਡੇ ਅਹੁਦਿਆਂ ਤੇ ਬਹੁਤ ਵੱਡੇ ਵੱਡੇ ਅਹੁਦੇ ਤੇ ਜੱਜ, IAS ਬਹੁਤ ਵੱਡੇ ਪਹੁੰਚ ਚੁੱਕੇ ਨੇ, ਜਿਹੜੇ ਸੰਤ ਜੀ ਦੀ ਸੋਚ ਨੂੰ ਪਰਨਾਏ ਹੋਏ ਨੇ। ਜੇਕਰ ਹੁਣ ਅਸੀਂ ਸੰਤ ਬਾਬਾ ਅਤਰ ਸਿੰਘ ਜੀ ਦੇ ਇਸ ਮਿਸ਼ਨ ਨੂੰ ਅੱਗੇ ਵਧਾਉਂਦੇ ਹੋਏ ਇੱਥੇ ਜਿੱਥੇ ਇੱਕ ਲਾਅ ਕਾਲਜ ਸ਼ੁਰੂ ਕਰਨ ਚੱਲੇ ਆ, ਇੱਕ BSc agriculture ਸ਼ੁਰੂ ਕਰਨ ਚੱਲੇ ਆ, ਇਹਦੇ ਨਾਲ ਹੀ ਸੰਤ ਅਤਰ ਸਿੰਘ ਯੂਨੀਵਰਸਿਟੀ ਦਾ ਵੀ ਸ਼ੁਰੂ ਕਰਨ ਦਾ ਪ੍ਰੋਗਰਾਮ ਹੈ ਜਿਹੜਾ ਉਹ ਵੀ ਉਲੀਕਿਆ ਗਿਆ। ਸੰਤ ਅਤਰ ਸਿੰਘ ਜੀ ਨੇ ਜਿੱਥੇ ਧਰਮ ਪ੍ਰਚਾਰ ਕੀਤਾ ਤਾਂ ਇੱਥੋਂ ਵਿਦੇਸ਼ਾਂ ਦੇ ਵਿੱਚ ਜਿਹੜੇ ਬੱਚੇ ਸੀ ਉਹ ਪੜ੍ਹਨ ਭੇਜੇ। ਇੱਥੋਂ 4 ਵਿਦਿਆਰਥੀ ਉਹਨਾਂ ਨੇ ਪੜ੍ਹਨ ਲਈ ਭੇਜੇ ਬਾਹਰ, ਜਿਨ੍ਹਾਂ ਦੇ ਵਿੱਚ ਪ੍ਰਿੰਸੀਪਲ ਸੰਤ ਤੇਜਾ ਸਿੰਘ ਜੀ ਵੀ ਇੱਕ ਸਨ।
ਜਸਵੰਤ ਸਿੰਘ ਵੀ ਦੱਸ ਰਹੇ ਸੀ ਕਿ ਅੱਜ ਤਾਂ ਹਰ ਕੋਈ ਲੜਕੀਆਂ ਦੀ ਵਿੱਦਿਆ ਦੇ ਬਾਰੇ, ਐਜੂਕੇਸ਼ਨ ਬਾਰੇ ਗੱਲ ਕਰਦਾ ਹੈ, ਪਰ ਸੰਤ ਜੀ ਨੇ 19ਵੀਂ ਸਦੀ ਵਿੱਚ ਜਦ ਔਰਤਾਂ ਨੂੰ ਬਹੁਤ ਬਰਾਬਰ ਦਾ ਸਥਾਨ ਨਹੀਂ ਸੀ ਦਿੱਤਾ ਜਾਂਦਾ, ਉਦੋਂ ਲੜਕੀਆਂ ਦੀ, ਬੱਚਿਆਂ ਦੀ ਵਿੱਦਿਆ ਦੇ ਬਾਰੇ ਸੋਚਿਆ ਅਤੇ ਇਹ ਸਮਝਿਆ ਵੀ ਕੌਮ ਦੀ ਤਰੱਕੀ ਇਸ ਚੀਜ਼ ਦੇ ਵਿੱਚ ਹੈ ਕਿ ਮੁੰਡਿਆਂ ਦੇ ਨਾਲ ਨਾਲ ਬੱਚਿਆਂ ਦੀ ਵੀ ਵਿੱਦਿਆ ਬਰਾਬਰ ਦੀ ਉਸ ਉੱਚ ਮਿਆਰ ਦੀ ਦਿੱਤੀ ਜਾਵੇ। ਜਿੱਥੇ ਸਥਾਨ ਤੋਂ ਉਹਨਾਂ ਨੇ ਧਾਰਮਿਕ ਵਿੱਦਿਆ ਦਿੱਤੀ, ਉੱਥੇ ਜਿਹੜੀ ਵਿਗਿਆਨਕ ਵਿੱਦਿਆ ਉਹਦਾ ਵੀ ਪ੍ਰਬੰਧ ਕੀਤਾ, ਕਿਉਂਕਿ ਸੰਤ ਜੀ ਨੇ ਸਮਝਿਆ ਕਿ ਧਾਰਮਿਕ ਤੇ ਵਿਗਿਆਨਕ ਇਹ ਦੋਨਾਂ ਚੀਜ਼ਾਂ ਦੇ ਸੁਮੇਲ ਦੇ ਨਾਲ ਹੀ ਸਿੱਖ ਕੌਮ ਤਰੱਕੀ ਕਰ ਸਕਦੀ ਹੈ। ਤੇ ਉਹਦੀ ਸਭ ਤੋਂ ਵੱਡੀ ਮਿਸਾਲ ਜਿਵੇਂ ਸੰਤ ਬਾਬਾ ਤੇਜਾ ਸਿੰਘ ਜੀ, ਜਿਸ ਤਰ੍ਹਾਂ ਉਹਨਾਂ ਨੂੰ ਉਹਨਾਂ ਨੇ ਵਿੱਦਿਆ ਦੇ ਕੇ ਉਹਨਾਂ ਦੀ ਵਿੱਦਿਆ ਵਾਸਤੇ ਸੰਤ ਜੀ ਨੇ ਜੋ ਯਤਨ ਕੀਤੇ, ਉਹ ਇਹ ਗੱਲ ਦਾ ਸਬੂਤ ਹੈ ਕਿ ਸੰਤ ਜੀ ਕਿੰਨੇ ਅਗਾਂਹ ਵਧੂ ਸੀ।
ਬੋਲੋ ਨਾ, ਇੱਕ ਮਿੰਟ ਬੋਲੋ ਨਾ ਮਾੜਾ ਜਿਹਾ।
ਤੇ ਸਿੱਖੀ ਦੇ ਪ੍ਰਚਾਰ ਲਈ ਜਿੰਨੇ ਪ੍ਰਾਣੀਆਂ ਨੂੰ ਸੰਤ ਜੀ ਨੇ ਅੰਮ੍ਰਿਤ ਛਕਾਇਆ, ਮੈਂ ਸਮਝਦਾ ਅੱਜ ਵੱਡੀਆਂ ਵੱਡੀਆਂ ਸੰਸਥਾਵਾਂ ਵੀ ਓਡੀ ਵੱਡੀ ਜਿਹੜੀ ਹੈ ਅੰਮ੍ਰਿਤ ਸੰਚਾਰ ਉਸ ਪੱਧਰ ਦਾ ਨਹੀਂ ਕਰਾ ਸਕੀਆਂ ਜੋ ਸੰਤ ਜੀ ਨੇ ਖੁਦ ਇੱਕ ਨਿੱਜੀ ਤੌਰ ਤੇ ਦੇਸ਼ ਦੇ ਸਾਰੇ ਹਿੱਸਿਆਂ ਦੇ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕੀਤਾ। ਸੋ ਅੱਜ ਉਸ ਮਹਾਨ ਸ਼ਖਸੀਅਤ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਤੇ ਉਹਨਾਂ ਨੂੰ ਯਾਦ ਕਰਨ ਵਾਸਤੇ ਅੱਜ
ਬੀਬੀਆਂ ਤੇ ਸੇਵਾਦਾਰਾਂ ਵੱਲੋਂ ਤਿਆਰ ਕੀਤੇ ਗਏ ਗੁਰੂ ਕੇ ਲੰਗਰ ਸਾਰੀਆਂ ਸੰਗਤਾਂ ਨੇ ਇਕੱਠੇ ਬੈਠ ਕੇ ਛਕਿਆ ਅਤੇ ਸੇਵਾਦਾਰਾਂ ਨੇ ਵੱਧ ਚੜ੍ਹ ਕੇ ਸੇਵਾ ਕੀਤੀ। ਅਖੀਰ ਸਾਡੇ ਰਿਪੋਰਟਰ ਗੌਰਵ ਗਰਗ ਸ਼ੇਰਪੁਰ ਨਾਲ ਗੱਲਬਾਤ ਕਰਦਿਆਂ।
ਅਕਾਲ ਕਾਲਜ ਕੌਂਸਲ ਦੇ ਸਕੱਤਰ ਸਰਦਾਰ ਜਸਵੰਤ ਸਿੰਘ ਖਹਿਰਾ, ਸਰਦਾਰ ਸਿਆਸਤ ਸਿੰਘ ਗਿੱਲ, ਸਰਦਾਰ ਗੁਰਜੰਟ ਸਿੰਘ ਦੁੱਗਾ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ। ਸੰਗਤਾਂ ਦਾ ਠਾਠਾ ਮਾਰਦਾ ਇਕੱਠ ਆਪਣੀ ਸ਼ਰਧਾ ਦਾ ਆਪ ਸਬੂਤ ਦੇ ਰਿਹਾ ਸੀ। Mastuana Sahib, ਜ਼ਿਲ੍ਹਾ ਸੰਗਰੂਰ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸ ਰਿਪੋਰਟ।
ਵਾਹਿਗੁਰੂ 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 ਵਾਹਿਗੁਰੂ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ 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 ਵਾਹਿਗੁਰੂ।
ਮਹਾਨ ਤਪਸਵੀ ਸੰਤ ਬਾਬਾ ਅਤਰ ਸਿੰਘ ਜੀ ਦੀ 98ਵੀਂ ਵਰਸੀ ਮਨਾ ਰਹੇ ਸਿੱਖ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ, ਵੱਖ-ਵੱਖ ਪਿੰਡਾਂ ਤੋਂ, ਕੋਈ ਟਰਾਲੀਆਂ ਰਾਹੀਂ, ਕੋਈ ਗੱਡੀਆਂ ਰਾਹੀਂ Mastuana Sahib ਦੀ ਧਰਤੀ ਨੂੰ ਨਤਮਸਤਕ ਹੋਣ ਲਈ ਵਰਸੀ ਦੇ ਸੰਬੰਧ ਦੇ ਵਿੱਚ ਪਿੰਡਾਂ ਦੇ ਵੱਖ-ਵੱਖ ਕੋਈ 50 ਦੇ ਕਰੀਬ ਲੰਗਰਾਂ ਦੀ ਸੇਵਾ ਹੋ ਰਹੀ ਹੈ, ਜਿੱਥੇ ਕਿ 3 ਦਿਨ ਦਾ ਇਹ ਸੰਤਾਂ ਦੀ ਵਰਸੀ ਦਾ ਅੱਜ ਵਿਚਕਾਰਲਾ ਦਿਨ ਚੱਲ ਰਿਹਾ ਹੈ। ਕੱਲ੍ਹ ਸਟਾਰਟ ਸੀ ਜਿੱਥੇ ਢਾਡੀਆਂ ਦੇ ਮੁਕਾਬਲੇ ਹੋਏ, ਕਿਉਂਕਿ ਸਾਡੇ ਪਿਛਲੇ ਸਮੇਂ ਦੌਰਾਨ ਕੁਛ ਢਾਡੀ ਸਵਰਗਵਾਸ ਹੋ ਗਏ ਸਨ। ਉਹਨਾਂ ਦੀ ਯਾਦ ਦੇ ਵਿੱਚ ਸਮੁੱਚੀ ਅਕਾਲ ਕਾਲਜ ਕੌਂਸਲ ਨੇ ਇੱਕ ਮਤਾ ਪਾਇਆ ਕਿ ਆਪਾਂ ਉਹਨਾਂ ਦੀ ਯਾਦ ਦੇ ਵਿੱਚ ਢਾਡੀ ਮੁਕਾਬਲੇ ਕਰਾਏ ਜਾਣ। ਸੋ ਬਹੁਤ ਹੀ ਸਫਲਤਾਪੂਰਵਕ ਢਾਡੀ ਮੁਕਾਬਲਿਆਂ ਦੇ ਵਿੱਚ ਜਿੱਥੇ ਸਮੁੱਚੀ ਸਾਡੀ ਅਕਾਲ ਕਾਲਜ ਕੌਂਸਲ ਦੀ ਭਰਵੀਂ ਹਾਜ਼ਰੀ ਰਹੀ, ਉੱਥੇ ਨਾਲ ਹੀ ਸਾਡੇ ਮੁਲਾਜ਼ਮ ਜੋ ਕੌਂਸਲ ਦਫ਼ਤਰ ਦੇ ਵੀ ਮੁਲਾਜ਼ਮ ਜਾਂ ਵੱਖ-ਵੱਖ ਕਾਲਜਾਂ ਦੇ ਅਦਾਰਿਆਂ ਦੇ ਭਰਵੀਂ ਗਿਣਤੀ ਦੇ ਵਿੱਚ ਬੈਠ ਕੇ ਉਹਨਾਂ ਨੇ ਆਨੰਦ ਮਾਣਿਆ। ਸੋ ਇਸੇ ਤਰ੍ਹਾਂ ਸਾਰੀ ਸੰਗਤ ਅੱਜ ਜੋ ਵਿਚਕਾਰਲਾ ਦਿਨ, ਕੱਲ੍ਹ ਨੂੰ ਇਹਦਾ ਲਾਸਟ ਦਿਨ ਭੋਗ ਪੈ ਜਾਣਗੇ। ਸੰਤ ਮਹਾਂਪੁਰਸ਼ ਵੱਖ-ਵੱਖ ਦੂਰੋਂ ਨੇੜਿਓਂ ਆ ਕੇ ਉਹ ਆਪਣੇ ਪ੍ਰਵਚਨ ਕਰਨਗੇ। ਸੰਗਤਾਂ ਜਿੱਥੇ ਉਹਨਾਂ ਦੇ ਪ੍ਰਵਚਨ ਸੁਣ ਕੇ ਨਿਹਾਲ ਹੋਣਗੀਆਂ, ਆਪਣੀ ਜੀਵਨ ਸਫਲਾ ਕਰਨਗੀਆਂ ਔਰ ਸੰਤ ਮਹਾਰਾਜ ਦੀ ਬਰਸੀ ਨੂੰ ਨਤਮਸਤਕ ਹੁੰਦੇ ਹੋਏ ਜੋ ਰਾਤ ਦੇ ਭੋਗ ਦੇ ਸਮਾਗਮ ਦੇ ਵਿੱਚ ਵੀ ਬਹੁਤ ਭਾਰੀ ਇਕੱਠ ਹੋਊਗਾ। ਸੋ ਸਾਰੀਆਂ ਹੀ ਸੰਗਤਾਂ ਨੂੰ ਜਿੱਥੇ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਸਮੁੱਚੀ ਅਕਾਲ ਕਾਲਜ ਕੌਂਸਲ ਵੱਲੋਂ ਬਹੁਤ ਹੀ ਧੰਨਵਾਦ ਕਿ ਆ ਕੇ ਸੰਤਾਂ ਦੀ ਬਰਸੀ ਦੇ ਆਪਣੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤ ਬਾਬਾ ਅਤਰ ਸਿੰਘ ਜੀ ਦੀ 98ਵੀਂ ਬਰਸੀ ਤੇ ਸਮੁੱਚੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਲੰਗਰ ਦੇ ਵਿੱਚ ਸਾਰੇ ਜੋ ਲੰਗਰ ਦੇ ਮੁਲਾਜ਼ਮ ਨੇ ਉਹਨਾਂ ਵੱਲੋਂ ਔਰ ਦਾਸ ਵੱਲੋਂ ਸਮੁੱਚੀ ਜਿੰਨੀ ਵੀ ਸੰਗਤ ਇੱਥੇ ਪਹੁੰਚੀ ਹੈ ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਦੂਰੋਂ ਨੇੜਿਓਂ 30, 31, 1 ਦਾ ਜੋ ਜੋੜ ਮੇਲਾ ਹੁੰਦਾ ਹੈ, 2 ਦਿਨ 30 ਤੇ 31 ਅੱਜ ਬੜੇ ਹੀ ਸ਼ਰਧਾ ਪੂਰਵਕ ਲੋਕਾਂ ਨੇ ਸ਼ਰਧਾਮਾਨ ਹੋ ਕੇ ਗੁਰੂ ਘਰ ਦੇ ਵਿੱਚ ਆਪਣੇ ਸੀਸ ਨਿਵਾਏ ਨੇ। ਅਸੀਂ ਸਮੁੱਚੇ ਪ੍ਰਬੰਧਕਾਂ ਵੱਲੋਂ ਔਰ ਇੱਥੇ ਦੀ ਸਾਰੀ ਸੰਗਤ, ਇਲਾਕਾ ਦੀ ਸੰਗਤ ਵੱਲੋਂ ਸਭ ਦਾ ਧੰਨਵਾਦ ਵੀ ਕਰਦੇ ਹਾਂ। ਇਸ ਜੋੜ ਮੇਲੇ ਦੇ ਵਿੱਚ ਅੱਜ ਜੋ 31 ਤਰੀਕ ਹੈ, ਇਹਦੇ ਵਿੱਚ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜੋ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਅੱਜ ਉਚੇਚੇ ਤੌਰ 'ਤੇ ਪਹੁੰਚੇ ਸੀ, ਉਹਨਾਂ ਦਾ ਸਨਮਾਨ ਵੀ ਕੀਤਾ ਗਿਆ ਅਕਾਲ ਕਾਲਜ ਕੌਂਸਲ ਵੱਲੋਂ ਅਤੇ ਸੰਤ ਅਤਰ ਸਿੰਘ ਗੁਰਸਾਗਰ ਮਸਤੂਆਣਾ ਟਰਸਟ ਵੱਲੋਂ। ਮੈਂ ਸਮੁੱਚੀ ਸੰਗਤ ਦਾ ਔਰ ਅਕਾਲ ਕਾਲਜ ਕੌਂਸਲ ਦਾ ਸੇਵਾਦਾਰ ਹੋਣ ਦੇ ਨਾਤੇ ਔਰ ਅਕਾਲ ਲੰਗਰ ਦੇ ਜੋ ਮੁਲਾਜ਼ਮ ਨੇ ਉਹਨਾਂ ਵੱਲੋਂ ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤ ਅਤਰ ਸਿੰਘ ਮਹਾਰਾਜ ਨੇ ਸਿੱਖਾਂ ਨੂੰ ਤਿਆਰ ਬਰ ਤਿਆਰ ਕਰਕੇ ਲਗਭਗ 80 ਲੱਖ ਦੇ ਕਰੀਬ ਸਿੱਖਾਂ ਨੂੰ ਅੰਮ੍ਰਿਤ ਛਕਾਇਆ ਔਰ ਇਹ ਉਸ ਦਾ ਚੈਲੰਜ ਦਾ ਜਵਾਬ ਦਿੱਤਾ ਕਿ ਜਿਹੜੇ ਲੋਕ ਕਹਿੰਦੇ ਸੀ ਵੀ ਸਿੱਖ ਖਤਮ ਹੋ ਜਾਣਗੇ, ਅੱਜ ਸਿੱਖ ਇੰਨੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਨੇ ਔਰ ਵਿਦੇਸ਼ਾਂ ਦੇ ਵਿੱਚ ਨੇ। ਜਿਹੜੇ ਲੋਕ ਕਹਿੰਦੇ ਸੀ ਵੀ ਸਾਡਾ ਸੂਰਜ ਨਹੀਂ ਕਦੇ ਸਾਡੇ ਰਾਜ ਦਾ ਛਿਪਦਾ, ਉਹ ਇੱਕ ਦਿਨ ਅਜਿਹਾ ਆਊਗਾ ਸੂਰਜ ਨੂੰ ਤਰਸਿਆ ਕਰਨਗੇ। ਉਹ ਸੰਤਾਂ ਦੇ ਬਚਨ ਵੀ ਸੱਚ ਹੋਏ। ਅੱਜ ਜਦੋਂ ਇੰਗਲੈਂਡ ਦੀ ਧਰਤੀ 'ਤੇ ਸੂਰਜ ਨਿਕਲਦਾ ਹੈ ਤਾਂ ਉੱਥੇ ਛੁੱਟੀ ਕੀਤੀ ਜਾਂਦੀ ਹੈ। ਉਹਨਾਂ ਨੂੰ ਸ਼ਰਧਾ ਦੇ ਫੁੱਲ ਸਮੁੱਚੀ ਸੰਗਤ ਵੱਲੋਂ ਭੇਟ ਕੀਤੇ ਗਏ ਨੇ। ਮੈਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜੋੜ ਮੇਲੇ ਇਸੇ ਤਰ੍ਹਾਂ ਮਨਾਏ ਜਾਂਦੇ ਰਹਿਣ।